ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੀ ਧਰਤੀ ਜਿੱਥੇ ਪਾਣੀਆਂ ਦੇ ਨਾਲ ਜਾਣੀ ਜਾਂਦੀ ਹੈ ਉਹ ਅੰਨ ਦਾਦੇ ਦੇ ਤੌਰ ਤੇ ਵੀ ਜਾਣੀ ਜਾਂਦੀ ਹੈ ਦੇਸ਼ੀ ਜਾਤੀ ਤੋਂ ਬਾਅਦ ਇਸ ਪੰਜਾਬ ਨੇ ਇਸ ਦੇਸ਼ ਦੇ ਭੁੱਖੇਟਟ ਵਾਸਤੇ ਅੰਨ ਜੜਾ ਉਹ ਪਹਿਲਾ ਟੁਕੜਾ ਜਿਹੜਾ ਕਿ ਆਪਣੇ ਆਪ ਵਿੱਚ ਬੜੀ ਵਿਸਾਲ ਹੈ ਇਹ ਥੋੜੀ ਜਿਹੀ ਜੱਫੇ ਧੁੰਮੀਆਂ ਜਿੱਥੇ ਯੋਧਿਆਂ ਨੂੰ ਤੇ ਲੜਾਉਣਾਂ ਨੂੰ ਜਿਹੜੀ ਆ ਜਾਨ ਦਿੰਦੀ ਆ ਉਥੇ ਇਸ ਧਰਤੀ ਤੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਧਰਤੀ ਦੇ ਖਾਲਸੇ ਦੀ ਸਥਾਪਨਾ ਕੀਤੀ ਤੇ ਜਿਹਨੇ ਬਹੁਤ ਵੱਡਾ ਇਤਿਹਾਸ ਲਿਖਿਆ ਅੱਜ ਅਸੀਂ ਦੇਖ ਰਹੇ ਹਾਂ ਕਿ ਬਹੁਤ ਵੱਡੇ ਪੱਧਰ ਤੇ ਜਿਹੜੀਆਂ ਸਰਕਾਰਾਂ ਹੁੰਦੀਆਂ ਉਹ ਕਿਸੇ ਨਾ ਕਿਸੇ ਢੰਗ ਨਾਲ ਪੰਜਾਬ ਦੇ ਨਾਲ ਵਿਵਾਦ ਕਰਾ ਸ਼ੁਰੂ ਕਰਦੀਆਂ ਚਾਹੇ ਪੰਜਾਬ ਦੀ ਬੋਲੀ ਤੇ ਚਾਹੇ ਪੰਜਾਬੀ ਬੋਲ ਦੇ ਇਲਾਕੇ ਤੇ ਚਾਹੇ ਪੰਜਾਬ ਦੇ ਪਾਣੀਆਂ ਦੀ ਗੱਲ ਹੁੰਦੀ ਆ ਤੇ ਨਵੀਂ ਗੱਲ ਜਿਹੜੀ ਆ ਪਿਛਲੇ ਦਿਨਾਂ ਤੁਸੀਂ ਦੇਖੀ ਹੋਵੇਗੀ ਕਿ ਜੋ ਕੇਂਦਰ ਵੱਲੋਂ ਤਿੰਨ ਟਰੂਕਾਂ ਦਾ ਮਾਮਲਾ ਆਇਆ ਉਸ ਮਾਮਲੇ ਦੇ ਵਿੱਚ ਇਹ ਗੱਲ ਸਾਹਮਣੇ ਦੇਖਣ ਵਿੱਚ ਆਈ ਕਿ ਪੰਜਾਬ ਦੀ ਕਿਸਾਨੀ ਦੀ ਜ਼ਮੀਨ ਨੂੰ ਹੋਰ ਵਾਸਤੇ ਵੱਡੇ ਘਰਾਣੇ ਜਿਹੜੇ ਆ ਉਹ ਕੁਝ ਨਹੀਂ ਕਰ ਰਹੇ ਆ ਤੇ ਜਦੋਂ ਵੀ ਰੰਗ ਕਰਦੇ ਨੇ ਜਿਹੜੇ ਕੀ ਬੜੇ ਬੜੇ ਮਾੜੇ ਕਿਸੇ ਉਦੇਸ਼ ਦੇ ਵਾਸਤੇ ਬੜੀ ਵੱਡੀ ਲੜਾਈ ਲੜੀ ਭਾਵੇਂ ਲੜਾਈ ਕਿਹੜੇ ਥਾਂ ਤੇ ਪਹੁੰਚੀ ਨਹੀਂ ਅੱਜ ਉਹਦਾ ਮੁੱਦਾ ਨਹੀਂ ਹੈਗਾ ਪਰ ਅੱਜ ਇੱਕ ਗੱਲ ਜਿਹੜੀ ਸਾਹਮਣੇ ਆਈ ਆ ਮੈਂ ਅਸੀਂ ਸਾਰੇ ਅਕਾਲੀ ਦਲ ਦੇ ਵਰਕਰ ਸਹਿਬਾਨ ਪੰਜਾਬ ਦੇ ਲੋਕਾਂ ਦੇ ਨਾਲ ਇੱਕ ਗੱਲ ਸਾਦੀ ਕਰਨਾ ਚਾਹੁੰਦੇ ਆ ਕੀ ਪਿਛਲੇ ਸਮੇਂ ਦੇ ਵਿੱਚ ਦਾ ਕੋਈ ਹਾਲੇ ਨੋਟੀਫਿਕੇਸ਼ਨ ਖੜਾ ਨਾ ਆਇਆ ਹੋਵੇ ਤੇਨ ਗਰੁੱਪਾਂ ਦੇ ਮਸਲੇ 'ਚ ਪਰ ਅੱਜ ਜਿਹੜੀ ਭਗਵਾਨ ਜਨਾਬ ਦੀ ਪੰਜਾਬ ਦੀ ਸਰਕਾਰ ਆ ਜਿਹਦੇ ਲਈ ਪੰਜਾਬ ਦੇ ਲੋਕਾਂ ਨੇ ਬੰਦਵੇਂ ਗੁੰਗੇ ਬੁਲਾ ਦੇਣ ਵਾਸਤੇ ਜਿਹੜੇ ਚੜ੍ਹ ਕੇ ਭੇਜੇ ਸੀ ਉਹ ਕਦੇ ਬੋਲੇ ਵੀ ਨਹੀਂ ਆ ਪਰ ਅੱਜ ਭਗਵਾਨ ਜਨਾਬ ਮੋਢੇ ਫੜਦਾ ਜਰੂਰ ਦੇਖਿਆ ਜਿਹੜਾ ਮੋਦੀ ਸਾਹਿਬ ਦੇ ਪਰ ਅੱਜ ਜਿਹੜੀ ਆ ਪਿਛਲੀ ਤਰੀਕ ਜਿਹੜੀ ਆ ਕੋਈ 13 ਪਾਣ 2025 ਨੂੰ ਪੰਜਾਬ ਦੇ ਲੋਕਾਂ ਦਸਣਾ ਚਾਹੁੰਦੇ ਆ ਕਿ ਇੱਕ ਲੋਜਿਸਟਿਕਸ਼ਨ ਜਿਹੜਾ ਪੰਜਾਬ ਦਾ ਸਾਡਾ ਪ੍ਰਿੰਸੀਪਲ ਸੈਕਟਰੀ ਆ ਵਿਕਾਸ ਗਰਗ ਜਿਹੜਾ ਕਿ ਡਿਵੈਲਪਮੈਂਟ ਆਫ ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਦਾ ਜਿਹੜਾ ਸੈਕਟਰੀ ਆ ਉਸ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਆ ਗਿਆ ਤੇ ਨੋਟੀਫਿਕੇਸ਼ਨ ਦੇ ਨਾਲ ਇੱਕ ਲਿਸਟ ਦਿੱਤੀ ਗਈ ਆ ਜਿਹਦੀ ਛੋਟ ਕੀਤੀ ਗਈ ਆ ਕਿ ਆ ਲਿਸਟ ਆ ਇਸ ਲਿਸਟ ਦੇ ਵਿੱਚ 24311 ਏਕੜ ਜ਼ਮੀਨ ਜਿਹੜੀ ਕਿ ਬੰਦਾ ਮਾਰ ਕੇ ਛੱਡ ਦੇ ਉਹ ਉੱਥੇ ਬੰਦਾ ਜੁਦਾ ਹੋ ਜਾਂਦਾ ਸੋ ਦੀ ਜ਼ਮੀਨ ਖਰੀਦ ਜਮੀਨ ਜਿਹਨੇ ਦੇਸ਼ ਦੇਸ਼ ਦਾ ਅੰਦਰ ਢਿੱਡ ਭਰਿਆ ਉਹ ਜ਼ਮੀਨ ਨੂੰ ਹੜੱਪਣ ਦੀ ਸਾਜ਼ਿਸ਼ ਹੋ ਰਹੀ ਆ ਤੇ ਕਿਸਾਨ ਦੇ ਨਾਲ ਧੋਖੇ ਨਾਲ ਉਹਦੀ ਜ਼ਮੀਨ ਰੱਬੀ ਜਾ ਰਹੀ ਆ ਤੇ ਉਹਨੂੰ ਵਾਪਸ ਕਹੇ ਦਾ ਦਿੱਤਾ ਜਾ ਰਿਹਾ ਉਹ ਛੁਣਛਣਾ ਸੋ ਇਹ ਬੜੀ ਮਾੜੀ ਇਹ ਖਬਰ ਆ ਅਸੀਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਜੇ ਤੁਹਾਡੀ ਜ਼ਮੀਨ ਖਰੀਦਣ ਦਾ ਰੌਲਾ ਪਿਆ ਤੇ ਤੁਸੀਂ ਦਿੱਲੀ ਵਿੱਚ ਬੜਾ ਵੱਡਾ ਇੱਕ ਮੋਰਚਾ ਲਾਇਆ ਜਿਸ ਵਿੱਚ ਕਾਦੀਦਾਂ ਦੇ ਵੱਡਾ ਜੁੜਦਾ ਪਾਇਆ ਪਰ ਅੱਜ ਐਲਾਨ ਹੋ ਚੁੱਕਿਆ ਅੱਜ ਅਸੀਂ ਚੋ ਚੋਪਾਂ ਅੱਜ ਪੰਜਾਬ ਦੀ ਵਾਰਸ ਪਾਰਟੀ ਅਕਾਲੀ ਦਲ ਅਕਾਲੀ ਦਲ ਨੇ ਇੰਗਰੇਜ਼ ਦੇ ਖਿਲਾਫ ਝੰਡਾ ਚੁੱਕਿਆ ਕਿ ਅਸੀਂ ਕਿਸਾਨ ਦੀ ਤੇ ਕਿਰਤੀ ਦੀ ਜ਼ਮੀਨ ਨੂੰ ਜੜੀ ਕਿਸੇ ਵੀ ਤਰ੍ਹਾਂ ਖੋਹ ਨਹੀਂ ਦਵਾਵਾਂਗੇ ਤੇ ਇਸ ਮਾਮਲੇ ਵਿੱਚ 28 ਤਰੀਕ ਨੂੰ ਕਿਉਂਕਿ ਜੋ ਜਿਹੜੀ ਇਹ ਵੱਡੀ ਗਿਣਤੀ ਵਿੱਚ ਜਿਹੜੀ ਜ਼ਮੀਨ ਹੈ ਇਹ ਲੁਧਿਆਣਾ ਦੇ ਖੇਤਰ ਨਾਲ ਲੁਧਿਆਣਾ ਦੇ ਸ਼ਹਿਰ ਦੇ ਆਲੇ ਦੁਆਲੇ ਜੁੜੀ ਆ ਭਾਵੇਂ ਲੁਧਿਆਣੇ ਤੋਂ ਬਾਹਰ ਵੀ ਇਸ ਗੱਲ ਦੀ ਟੋਟਕਹਟ ਜਾਰੀ ਬੁਰੇ ਆ ਤੇ ਹੋਣ ਵਾਲੇ ਨੇ ਤੂ ਇਹਨੂੰ ਬਚਾਉਣ ਵਾਸਤੇ ਅਕਾਲੀ ਦਲ ਨੇ ਆਵਾਜ਼ ਬਣਨ ਕੀਤੀ ਆ ਅਕਾਲੀ ਦਲ ਆਪਣਾ ਫਰਮ ਸਮਝਦੀ ਆ ਤੋ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਐਗਵਾਈ ਦੇ ਵਿੱਚ ਲੁਧਿਆਣਾ ਇਹਦਾ ਗਲਾਗਾ ਦਫਤਰ ਆ ਫਰੋਹੀਪੁਰ ਰੋਡ ਤੇ ਉੱਥੇ 28 ਤਰੀਕ ਨੂੰ 10 ਵਜੇ ਇੱਕ ਵਿਸ਼ਾਲ ਧਰਨਾ ਦਿੱਤਾ ਜਾ ਰਿਹਾ ਆ ਆਓ ਅੱਜ ਪੰਜਾਬ ਨੂੰ ਬਚਾਉਣ ਲਈ ਪੰਜਾਬ ਦੀ ਉਹ ਜ਼ਮੀਨ ਨੂੰ ਬਚਾਉਣ ਲਈ ਕਿਸਾਨਾਂ ਦੇ ਹੱਕਾਂ ਲਈ ਖੇਤੀਆਂ ਦੇ ਹੱਕਾਂ ਵਾਸਤੇ ਆਓ ਆਪਾਂ ਜੱਲਿਆਂ ਦੇ ਵਿੱਚ ਪਾਰਟੀ ਵਾਈਸ ਤੋਂ ਉਪਰ ਉਸਕੇ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ ਇਕੱਠੇ ਹੋਈਏ ਜੋ ਕਿ ਅਕਾਲੀ ਦਲ ਹੀ ਇੱਕੋ ਇੱਕ ਪਾਰਟੀ ਆ ਜਿਹੜੀ ਪੰਜਾਬ ਦੀ ਗੱਲ ਕਰ ਸਕਦੀ ਆ ਜਿਹਨੇ ਕਿਸਾਨੀ ਨੂੰ ਅੱਜ ਤੱਕ ਜਿਉਂਦਾ ਰੱਖਿਆ ਪੰਜਾਬ ਦੇ ਕਹਿੰਦੇ ਆ ਆਰਥਿਕ ਲਈ ਸਭ ਤੋਂ ਵੱਡਾ ਯੋਗਦਾਨ ਪਾਉਂਦੀ ਆ ਤੇ ਪੰਜਾਬ ਦੇ ਲਈ ਆਉਣ ਵਾਲੇ ਸਮੇਂ ਵਿੱਚ ਸਭ ਤੋਂ ਵੱਡਾ ਵਿਦਣ ਜੇ ਕੋਈ ਲੈ ਕੇ ਚੱਲ ਸਕਦਾ ਉਹ ਸੁਖਬੀਨ ਸਿੰਘ ਬਾਦਲਾ ਆਓ ਭਰਾਓ ਇਹ ਲੜਾਈ ਝਗੜੇ ਇਹ ਪਾਰਟੀਆਂ ਇਹ ਦੂਰੀਆਂ ਧੜੇ ਫੜੀਆਂ ਸਾਡੇ ਨਹੀਂ ਕੁਝ ਵੀ ਕਾਰਗਰ ਨਹੀਂ ਹੋ ਰਹੀਆਂ ਜੇ ਤੁਹਾਡੇ ਤੇ ਹੱਲਾ ਹੋ ਗਏ ਇਹ ਤੁਹਾਡੀਆਂ ਜ਼ਮੀਨਾਂ ਖੋਹੀਆਂ ਗਈਆਂ ਅਕਾਲੀ ਦਲ ਦਾ ਸਭੋਚਾ ਵਰਕਰ ਲਾਂਬਨ ਹੋ ਰਿਹਾ ਤੇ ਮੀਟਿੰਗਾਂ ਕਰ ਰਿਹਾ ਅੱਜ ਵੀ ਉਸੇ ਸੰਬੰਧੀ ਇੱਕ ਦਫਤਰ ਦੇ ਅੰਦਰ ਮੀਟਿੰਗ ਹੋ ਰਹੀ ਆ ਜਿਹੜੀ ਕੀ ਕਿਸਾਰਾ ਨੂੰ ਨਾਮਦ ਕਰ ਲਈ ਆਓ ਸਾਰੇ ਪੰਜਾਬ ਦੇ ਵਿੱਚ ਵਾਜਦਰਾਤ ਕਰੀਏ ਹਰ ਕੋਤਰਾ ਸਵਾਲ ਦੇ ਵਿੱਚ ਭੋਕਾ ਲਈਏ ਤਾਂ ਕਿ ਚਲੋ ਜੱਡੇ ਬੰਦ ਕੇ ਆਪਣੀ ਜ਼ਮੀਨ ਨੂੰ ਬਚਾਉਣ ਵਾਸਤੇ ਇਸ ਪੰਜਾਬ ਦੇ ਅੰਦਰ ਲੁੱਟੇੜੀਆਂ ਦੀ ਸਰਕਾਰ ਨੂੰ ਜਗਾਉਣ ਵਾਸਤੇ ਤੇ ਇਹਨਾਂ ਦੇ ਹੱਥੋਂ ਆਪਣਾ ਪੰਜਾਬ ਜੋੜ ਵਾਸਤੇ ਆਪਾਂ ਲਾਈ ਲੜੀਏ ਅਕਾਲੀ ਲੜੀ ਇਸ ਲਾਈ ਨੂੰ ਚੜ ਸਕਦਾ ਆਓ ਅਕਾਲੀ ਦਾਦੇ ਹੱਥ ਮਜ਼ਬੂਤ ਕਰੀਏ ਤੇ ਆਪਣੇ ਪੰਜਾਬ ਨੂੰ ਕਿਹਦੀ ਦੇ ਕਿਸਾਨ ਦੀ ਜਿਵੇਂ ਇਹਨੂੰ ਬਚਾਈਏ ਵਾਹਿਗੁਰੂ ਦਾ ਕਿਰਪਾ ਵਾਹਿਗੁਰੂ ਦੀ ਬਖਸ਼ਤ ਹੈ